ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਿਉਂਕਿ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਤਰੀਕਾ ਆ ਆਪਣੀ ਗੱਲ ਲੋਕਾਂ ਅੱਗੇ ਰੱਖਣ ਦਾ। ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਗੱਲ ਸਹੀ ਆ ਕਿ ਗਲਤ ਆ। ਗੱਲ ਕਰਨੀ ਸੀ ਆਪਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਬਾਰੇ। ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੁੰਦੇ ਆ, ਉਹਨਾਂ ਦੀ ਸੈਲਰੀ ਬਹੁਤ ਘੱਟ ਹੁੰਦੀ ਆ, ਦਸ ਤੋਂ ਬਾਰਾਂ ਹਜ਼ਾਰ ਦੇ ਵਿੱਚ ਵਿੱਚ। ਮੈਨੂੰ ਇਹ ਲੱਗਦਾ ਵੀ ਉਹਨਾਂ ਦੀ ਸੈਲਰੀ ਜ਼ਿਆਦਾ ਹੋਣੀ ਚਾਹੀਦੀ ਆ, ਕਿਉਂਕਿ ਬਾਕੀ ਪ੍ਰਬੰਧਕਾਂ ਦੀ ਸੈਲਰੀ ਚਾਲੀ, ਪੰਜਾਹ, ਤੀਹ ਪਲੱਸ ਹੁੰਦੀ ਆ ਤੇ ਉਹਨਾਂ ਦੀ ਸੈਲਰੀ ਦਸ ਜਾਂ ਬਾਰਾਂ ਤੱਕ ਹੀ ਅੜੀ ਹੋਈ ਆ। ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਨੇ ਘੰਟਾ ਦੋ ਘੰਟੇ ਲਈ ਆਉਣਾ, ਦੋ ਘੰਟੇ ਲਈ ਆਉਣਾ, ਤਿੰਨ ਘੰਟੇ ਲਈ ਆਉਣਾ, ਆਪਣਾ ਦੇਖ ਕੇ ਚਲੇ ਜਾਣਾ, ਉਹਨਾਂ ਦੀ ਸੈਲਰੀ ਡਬਲ ਤੋਂ ਵੀ ਜ਼ਿਆਦਾ। ਤੇ ਜਿਹੜੇ ਗ੍ਰੰਥੀ ਜਿਨ੍ਹਾਂ ਨੇ ਸਵੇਰੇ ਚਾਰ ਵਜੇ ਉੱਠਣਾ ਤੇ ਦਸ ਵਜੇ ਤੱਕ ਆਪਣੀ ਸੇਵਾ ਨਿਭਾਉਣੀ ਆ, ਸਾਨੂੰ ਬਾਣੀ ਦੇ ਅਰਥ ਦੱਸਣੇ ਆ, ਸਭ ਤੋਂ ਉੱਤਮ ਕੰਮ, ਸਾਡੀ ਜ਼ਿੰਦਗੀ ਨੂੰ ਬਹਾਲ ਕਰਦੇ ਨੇ ਉਹ। ਤੇ ਫਿਰ ਸ਼ਾਮੀ ਫੇਰ ਪੰਜ ਤੋਂ ਦਸ ਵਜੇ ਤੱਕ ਉਹਨਾਂ ਦੀ ਡਿਊਟੀ ਹੁੰਦੀ ਆ। ਉਹਨਾਂ ਦੀ ਡਿਊਟੀ ਕਿੰਨੀ ਹਾਰਡ ਆ। ਸਭ ਤੋਂ ਵੱਡਾ ਕੰਮ ਇਹ ਆ ਵੀ ਉਹ ਐਡਾ ਪਵਿੱਤਰ ਕੰਮ ਗੁਰੂ ਗ੍ਰੰਥ ਸਾਹਿਬ ਦੇ ਅਰਥ ਸਾਨੂੰ ਦੱਸਦੇ ਨੇ ਤੇ ਉਹਨਾਂ ਦੀ ਸੈਲਰੀ ਦਸ ਬਾਰਾਂ ਹਜ਼ਾਰ ਹੁੰਦੀ ਆ। ਮੈਂ ਸ਼ੁਰੂ ਤੋਂ, ਮੇਰੇ ਮਾਪਿਓ ਮੈਨੂੰ, ਮੈਂ ਤੀਜੀ ਚੌਥੀ ਚ ਪੜ੍ਹਦਾ ਹੁੰਦਾ ਸੀ ਉਦੋਂ ਤੋਂ ਮੈਨੂੰ ਸੁਰਤ, ਮੈਨੂੰ ਯਾਦ ਆ ਵੀ ਮੈਂ ਗੁਰਦੁਆਰੇ ਉਦੋਂ ਤੋਂ ਜਾਣਾ ਸ਼ੁਰੂ ਕੀਤਾ ਸੀਗਾ। ਤੇ ਸਾਡੇ ਮੁਹੱਲੇ 'ਚ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੇ ਇੱਕ ਗ੍ਰੰਥੀ ਸਿੰਘ ਆ, ਉਹਨੂੰ ਗੁਰਦੁਆਰਿਓਂ ਕੱਢਤਾ। ਤੇ ਮੈਂ ਕਿਸੇ ਨੂੰ ਪੁੱਛਿਆ ਵੀ ਉਹ ਕਿਉਂ ਨਹੀਂ ਆਉਂਦੇ, ਤਾਂ ਉਹ ਕਹਿੰਦੇ ਪਤਾ ਨਹੀਂ। ਇੱਕ ਸੰਗਤ ਨੇ ਮੈਨੂੰ ਦੱਸਿਆ ਤਾਂ ਕਹਿੰਦੇ ਵੀ ਉਹਨੇ ਇੱਕ ਆਟੇ ਦੀ ਬੋਰੀ ਲੈ ਗਿਆ ਸੀ ਉਹ ਘਰੇ, ਛੋਟੀ ਆਟੇ ਦੀ ਬੋਰੀ ਜਿਹੜੀ ਹੁੰਦੀ ਆ, ਤੇ ਉਹਨੂੰ ਤਾਂ ਕੱਢਤਾ। ਇਹਨਾਂ ਨੂੰ ਬਾਕੀ ਜੋ ਕੁਝ ਹੁੰਦਾ, ਜੋ ਉੱਥੋਂ ਗਾਇਬ ਹੁੰਦਾ, ਉਹ ਕਿਸੇ ਦਾ ਕੋਈ ਨਹੀਂ ਦਿਖਦਾ। ਇੱਕ ਗ੍ਰੰਥੀ ਸਿੰਘ ਵਿਚਾਰਾ ਜਿਹਦੀ ਦਸ ਬਾਰਾਂ ਹਜ਼ਾਰ ਤਨਖਾਹ ਆ, ਉਹ ਇੱਕ ਬੋਰੀ ਲੈ ਗਿਆ ਤੇ ਉਹਨੂੰ ਉੱਥੋਂ ਕੱਢ ਦਿੱਤਾ। ਦੇਖੋ ਕਿੱਡੀ ਮਾੜੀ ਗੱਲ ਆ। ਜਦ ਕਿ ਗੁਰੂ ਸਾਹਿਬਾਨ ਨੇ ਵੀ ਕਿਹਾ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਆ। ਉਹਨਾਂ ਦੀ ਆਰਥਿਕ ਸਥਿਤੀ ਬਿਲਕੁਲ ਵੀ ਠੀਕ ਨਹੀਂ। ਇੰਨੀ ਕੁ ਸੈਲਰੀ ਚੋਂ ਬੰਦਾ ਕੀ ਕਰੂਗਾ ਦੱਸੋ? ਤੁਸੀਂ ਮੈਨੂੰ ਰਾਏ ਆਪਣੀ ਜ਼ਰੂਰ ਦਿਓ ਮੈਂ ਸਹੀ ਕਹਿ ਰਿਹਾ ਜਾਂ ਮੈਂ ਗਲਤ ਕਹਿ ਰਿਹਾ, ਕਿ ਉਹਨਾਂ ਦੀ ਸੈਲਰੀ ਵੱਧ ਹੋਣੀ ਚਾਹੀਦੀ ਆ ਬਾਕੀ ਪ੍ਰਬੰਧਕਾਂ ਨਾਲੋਂ ਕਿ ਘੱਟ ਹੋਣੀ ਚਾਹੀਦੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।